ਗੱਲ ਸੁਣੋ, ਮੇਰੀ ਸਲਾਹ ਤੁਸੀਂ ਮੰਨਦੇ ਤੇ ਹੈ ਨਹੀਂ ਆ। ਤੁਹਾਨੂੰ ਮੈਂ ਬੜੀ ਵਾਰੀ ਕਹਿੰਦੀ ਆ ਕਿ ਜਦੋਂ ਦੇ ਮੰਮੀ ਉਧਰ ਜੋਬਨ ਹੋਣਾ ਵੱਲ ਇੰਨੀ ਪੈਨਸ਼ਨ ਆਉਂਦੀ ਆ, ਉਸ ਤਰ੍ਹਾਂ ਵੀ ਕਿੰਨਾ ਪੈਸਾ ਸਾਰਾ ਉਹੀ ਖਾਣ ਡਏ ਆ। ਤੁਸੀਂ ਤੇ ਪੈਸੇ ਮੰਗਣੇ ਹੀ ਨਹੀਂ ਨਾ ਹੁੰਦੇ ਉਹਨਾਂ ਕੋ। ਆਹ ਵੇਖ ਲਓ, ਮੰਮੀ ਕੋ ਮੈਂ 5000 ਮੰਗਿਆ ਸੀ, 5000 ਰੁਪਈਆ ਵੀ ਮੈਂ ਸੂਟ ਬਣਾਉਣਾ ਵਾ, ਤੇ ਅਗਲੀ ਨੇ ਉਸੇ ਵੇਲੇ ਕੱਢ ਕੇ ਦੇ ਦਿੱਤਾ। ਪੂਰੀ ਮੰਨਦੀ ਆ ਆਪਣੀ। ਮੈਂ ਤੇ ਆਨੀ ਰੁਪਈਆ ਨੂੰ ਫੁਲਾ ਫਲੂ ਕੇ ਤੇ ਲੱਖ 1.5 ਲੱਖ ਕੋ ਕਢਾਓ ਤੇ ਆਪਣਾ ਦੁਕਾਨ ਦਾ ਕੰਮ ਕਰੀਏ।
ਉਹ ਗੱਲ ਦੱਸਾਂ ਤੈਨੂੰ, ਬੋਲ ਲਿਆ ਤੂੰ। ਤੁਹਾਨੂੰ ਜਨਾਨੀਆਂ ਨੂੰ ਕੋਈ ਸੂਟ ਤੋਂ ਬਿਨਾਂ ਕੋਈ ਕੰਮ ਆਉਂਦਾ? ਤੁਸੀਂ ਦੋਵੇਂ ਜਣੀਆਂ ਰਲੀਆਂ ਜੇ, ਇਹ ਕਦੀ ਉਹ ਸੂਟ ਲੈ ਆਉਂਦੀ ਜਿੱਦੇ ਜਿੱਦੇ ਚੱਲ ਕੇ, ਕਦੀ ਤੂੰ ਲੈ ਆਉਂਦੀ ਆ। ਓਏ
ਮੈਂ ਇਦਾਂ ਨਹੀਂ ਮੰਗਦੀ, ਜਦੋਂ ਮੈਨੂੰ ਪਤਾ ਲੱਗਦਾ ਵਾ ਨਾ ਵੀ ਅਗਲੀ ਸੂਟਾਂ ਦੇ ਬਹਾਨੇ ਲੈਂਦੀ ਆ, ਤੇ ਫਿਰ ਜਿੰਨੀ ਸੱਸ ਉਹਦੀ ਓਨੀ ਮੇਰੀ ਆ। ਫਿਰ ਮੈਂ ਵੀ ਕਹਿੰਦੀ ਆ ਵੀ ਮੈਨੂੰ ਵੀ ਦੇ ਬਣਾ ਕੇ, ਕਿਉਂ ਨਾ ਕਵਾਂ ਨਾਲੇ।
ਓਏ ਸੂਟਾਂ ਨੇ ਕੁਛ ਨਹੀਂ ਦੇਣਾ, ਘਰ ਬਾਹਰ ਬਣਾਈਦਾ ਹੋਈਦਾ ਵਾ।
ਮੈਂ ਕਿਹੜਾ ਸੂਟ ਬਣਾਉਣਾ ਵਾ, ਘਰ 'ਚ ਹੀ ਵਰਤਣੇ ਆ ਕਿਤੇ, ਪਰ ਮੈਂ ਸੂਟ ਦੇ ਬਹਾਨੇ ਕਢਾ ਤੇ ਲਿਆ ਨਾ 5000। ਮੈਂ ਤੁਹਾਨੂੰ ਇਹ ਗੱਲ ਕਹਿਣ ਡਈ ਆ ਵੀ ਤੁਸੀਂ ਤੇ ਆਪਣੇ ਮੂੰਹੋਂ ਬੋਲਦੇ ਨਹੀਂ ਹੋ। ਬੋਲੋਗੇ ਤੇ ਮੰਮੀ ਜਿੰਨੀ ਸਾਡੀ ਮੰਨਦੀ ਆ, ਉਹਨੇ ਸਾਨੂੰ ਦੇ ਹੀ ਦੇਣੇ ਆ।
ਜਦੋਂ ਕਿਤੇ ਜ਼ਰੂਰਤ ਪੈਂਦੀ ਆ ਮੰਗ ਲਈ ਤੇ ਮਿਲ ਜਾਂਦੇ ਆ, ਤੇ ਹੁਣ ਉਹਨੂੰ ਤੋੜ ਤੋੜ ਕੇ ਖਾਂਦੇ ਰਹੀਏ ਵੀ ਜਿੰਨੀ ਪੈਨਸ਼ਨ ਸਾਨੂੰ ਦੇਈ ਜਾ, ਸਾਨੂੰ ਦੇਈ ਜਾ।
ਤੇ ਗੱਲ ਸੁਣੋ, ਆਪਾਂ ਦੁਕਾਨ ਪਲਸਤਰ ਕਰਾਈ ਆ, ਜੇ ਸਾਨੂੰ ਮਾਤਾ ਲੱਖ 1.5 ਲੱਖ ਦੇ ਦੂਗੀ ਮਦਦ, ਤੇ ਕੀ ਗੱਲ ਅਸੀਂ ਉਹ 'ਚ ਆਪਣਾ ਸਮਾਨ ਨਹੀਂ ਪਾ ਸਕਦੇ? ਦੇ ਦਾਂਗੇ ਬਾਅਦ ਚ, ਹਦਾਰੇ ਤੇ ਰਹਿ ਸਕਦੇ ਆ ਨਾ। ਗੱਲ ਤੇ ਕਰਕੇ ਵੇਖੋ, ਕੱਲੀ ਬੈਠੀ ਅੱਜ ਤੇ ਦਵਿੰਦਰ ਵੀ ਹੈ ਨਹੀਂ ਘਰ।
ਮੈਂ ਕਰ ਲੈਣਾ ਵਾ ਗੱਲ, ਮੈਂ ਆਪਣੇ ਹਿਸਾਬ ਨਾਲ ਕਰ ਲੂੰਗਾ। ਤੂੰ ਹੁਣ ਤੱਤੇ ਤੱਤੇ ਘਾਹ, ਤੂੰ ਤੇ ਕਹਿੰਦੀ ਹੁਣੇ ਹੀ ਜਾ।
ਮੈਂ ਇਹ ਕਹਿਣ ਡਈ ਆ ਵੀ ਹੁਣ ਦਵਿੰਦਰ ਗਈ ਆਪਣਾ ਸੂਟ ਲੈਣ, ਸੀਨੇ ਦਿੱਤਾ ਵਾ।
ਆ ਤੂੰ ਹੀ ਚੱਲ ਜਾ ਲੈ ਕੇ, ਜਾ।
ਉਹ ਐਸੇ ਕਰਕੇ ਮੈਂ ਤੁਹਾਡੇ ਨਾਲ ਕੋਈ ਗੱਲ ਕਰਦੀ ਨਹੀਂ ਵੀ ਤੁਸੀਂ ਮੇਰੀ ਸੁਣਦੇ ਹੀ ਨਹੀਂ ਹੋ। ਜਦੋਂ ਉਹ ਘਰ ਹੋ ਗਈ ਇਹਨੇ ਤੇ ਪਾਕ ਪੱਤ ਦੇਣਾ, ਗੱਲ ਤੇ ਕਰਨੀ ਪੜਦੇ ਨਾ ਤੇ ਕਰ ਲੋ।
ਕੀ ਬਹਾਨਾ ਮਾਰ ਕੇ ਮੰਗਣੇ ਪੈਸੇ ਦੱਸ?
ਸਿੱਧਾ ਕਿਉਂ ਵੀ ਮੰਮੀ ਦੁਕਾਨ ਪਾਉਣੇ ਆ, ਸਮਾਨ ਸੁੱਟਦੇ ਆ ਵਿੱਚ, ਫਾਇਦਾ ਹੀ ਆ ਆਪਣਾ, ਦੁਕਾਨ ਚੱਲੂਗੀ, ਮੋੜ ਦਾਂਗੇ ਪੈਸੇ। ਮਾਂ ਵਾ ਸਾਡੀ, ਅਸੀਂ ਕਿਹੜੇ ਕਦੀ ਲਏ ਆ।
ਉਹਨੇ ਕਹਿਣਾ ਪਹਿਲਾਂ ਘਰ ਵਾਲੀ 5000 ਰੁਪਇਆ ਲੈ ਗਈ, ਹੁਣ ਇਹ ਆ ਗਿਆ।
ਉਹ ਸਾਡੀ ਗੱਲ ਤੇ ਜਨਾਨੀਆਂ ਦੀ ਵੱਖਰੀ ਆ। ਇੰਨੀ ਉਹਦੀ ਪੈਨਸ਼ਨ, ਉਹਦੇ ਵਾਸਤੇ 5000 ਰੁਪਈਆ ਕੀ ਚੀਜ਼ ਆ? ਇੰਨਾ ਪੈਸਾ ਜਮਾ ਵਾ, ਜੇ ਪੁੱਤਾਂ ਦੇ ਕੰਮ ਨਹੀਂ ਆਉਣਾ ਤੇ ਕੀ ਕਰਨਾ ਵਾ? ਅਗਲੇ ਵੀ ਤੇ ਖਾਣ ਹੀ ਡਏ ਆ ਆਨੇ ਬਹਾਨੇ, ਸਾਰਾ ਕੁਛ ਲਿਆ ਲਿਆ ਦਿੰਦੇ, ਅਸੀਂ ਕੀ ਲੈਣ ਡਏ ਆ?
ਤੇ ਉਹ ਰਹਿੰਦੀ ਵੀ ਉੱਥੇ ਆ, ਰੋਟੀ ਪਾਣੀ ਵੀ ਉੱਧਰੋਂ ਖਾਂਦੀ ਆ।
ਆਏ ਤੇ ਦੋ ਰੋਟੀਆਂ ਖਾਂਦੀ, ਇਹੋ ਜਿਹੀਆਂ ਰੋਟੀਆਂ ਤੇ ਸੋਨੇ ਦੀਆਂ ਮੈਂ 100 ਵਾਰੀ ਦਵਾਂ। ਇਹਦਾ ਸੁਭਾਅ ਨਹੀਂ ਚੰਗਾ, ਉਹਦੇ ਤੇ ਤਾਂ ਹੋ ਗਈ ਉਧਰ ਵੀ ਇਹਨੇ ਜੋਬਨ ਨੂੰ ਟਿਕਣ ਨਹੀਂ ਦੇਣਾ, ਤਾਂ ਉਹਦੇ ਵੱਲ ਚਲ ਗਈ
ਉਹਦਾ ਸੁਭਾਅ ਨਹੀਂ ਚੰਗਾ, ਤੇਰਾ ਚੰਗਾ।
ਸੀ। ਮੇਰਾ ਤਾਂ ਬੜਾ ਵਧੀਆ ਸੁਭਾਅ ਵਾ।
ਹਾਂ।
ਜਾਓ ਫਿਰ ਗੱਲ ਤੇ ਕਰਕੇ ਵੇਖੋ ਕੀ ਕਹਿੰਦੀ।
ਐਦਾਂ ਨਹੀਂ ਤਾੜੀ ਵੱਜਦੀ, ਐਦਾਂ ਵੱਜਦੀ ਦੋਵਾਂ ਹੱਥਾਂ ਨਾਲ।
ਚੰਗਾ।
ਹਾਂ।
ਹੁਣ ਤੁਸੀਂ ਤਾੜੀਆਂ ਮਾਰਨੀਆਂ ਇੱਥੇ ਕਿ ਗੱਲ ਕਰੋਗੇ?
ਚੱਲ ਫਿਰ ਲਿਆ ਦੁੱਧ ਤੇ ਪੱਤੀ ਪਾ ਕੇ ਤੇ ਉਹਨੂੰ ਫਿਰ ਬਹਿ ਕੇ ਨਾਲੇ ਪਿਲਾਉਂਦੇ ਆ।
ਉਹ ਤੁਸੀਂ ਗੱਲ ਕਰੋ, ਮੈਂ ਦੁੱਧ ਪੱਤੀ ਪਾ ਲਿਆਉਣੀ ਆ। ਜਾਓ।
ਹਾਂ।
ਪਿਆਰ 'ਚ ਨਾ ਮੰਗਿਓ। ਕਿਉਂ ਮਾਤਾ, ਤੇਰੀ ਜੈ ਜੈਕਾਰ ਹੋਣੀ, ਦੁਕਾਨ ਚੱਲੂਗੀ ਤੇ ਸਭ ਤੋਂ ਪਹਿਲਾਂ ਤੇਰੇ ਪੈਸੇ ਲਾਉਣੇ ਆ।
ਚੰਗਾ। ਜਨਾਨੀਆਂ ਕੀ ਕਰਾ ਦਿੰਦੀਆਂ ਬੰਦੇ ਤੋਂ।
ਜਨਾਨੀਆਂ ਹੀ ਇੰਨਾ ਕੁ ਕਰਵਾ ਦਿੰਦੀਆਂ, ਆਪਣੇ ਆਪ ਤਾਂ ਤੁਸੀਂ ਕਾਮਯਾਬ ਹੈ ਨਹੀਂ ਕਿਤੇ, ਮਾਸਾ ਨਹੀਂ ਹੈਗਾ ਇਹਨਾਂ ਨੂੰ, ਧੱਕਾ ਲਾ ਕੇ ਤੁਰਨ ਵਾਲੇ ਆ।
ਮਾਤਾ, ਬਹਿ ਰਹੀ ਆ?
ਹਾਂ, ਬੈਠੇ ਆ ਪੁੱਤ।
ਅੱਜ ਧੁੱਪ ਵਧੀਆ ਲੱਗੀ ਆ।
ਬਹੁਤ ਵਧੀਆ, ਮੈਂ ਆਖਣ ਡਈ ਮੈਂ ਕੋਟੀ ਲਾਹਤੀ ਆ।
ਮੈਂ ਵੀ ਆ ਲਾਹ ਕੇ ਟੀ-ਸ਼ਰਟ ਪਾਈ।
ਹਾਂ।
ਤੇ ਕਿੱਦਾਂ ਵਾ, ਚਾਹ ਚੂ ਪੀ ਲਈ ਆ?
ਚਾਹ ਚੂ ਪੀ ਲਈ, ਰੋਟੀ ਖਾ ਲਈ। ਹੁਣ ਮੈਂ ਤੂੰ ਆਇਆ ਸੁੱਖੀ ਸਾਂਦੀ ਇੱਥੇ ਮੇਰੇ ਲਾਗੇ, ਮੈਂ ਤੈਨੂੰ ਚਾਹ ਪਿਆਲਦੀ ਕਿ ਦੁੱਧ ਚ ਪੱਤੀ ਪਾਵਾਂ?
ਨਹੀਂ, ਮੈਂ ਕਹਿ ਆਇਆ ਪ੍ਰੀਤੀ ਨੂੰ।
ਹਾਂ।
ਮੈਂ ਥੋੜ੍ਹੀ ਜਿਹੀ ਚਾਹ ਵਧੀਆ, ਮੈਂ ਤੇ ਮਾਤਾ ਬੈਠੇ ਬਾਹਰ, ਚਾਹ ਲਿਆ ਵਧੀਆ ਜਿਹੀ ਦੁੱਧ ਚ ਪੱਤੀ ਪਾ ਕੇ।
ਅੱਛਾ।
ਮਸਾਲਾ ਮਸੂਲਾ ਪਾ ਕੇ।
ਚੱਲ, ਪ੍ਰੀਤ ਵਾਲੀ ਪੀ ਲੈਨੇ ਫਿਰ।
ਆਹੋ।
ਆਹੋ।
ਮੈਂ ਉਹ ਗੱਲ ਹੋਰ ਵੀ ਕਰਨੀ ਸੀ ਇੱਕ, ਪਤਾ ਨਹੀਂ ਮਾਤਾ ਤੈਨੂੰ ਕਿੱਦਾਂ ਲੱਗੇ।
ਚੰਗੀ ਕਰੀਂ ਕੋਈ।
ਚੰਗੀ ਆ।
ਹਾਂ।
ਤਰੱਕੀ ਵਾਲੀ ਆ।
ਅੱਛਾ।
ਮੈਂ ਕਿਹਾ ਦੁਕਾਨ ਪਲਸਤਰ ਕਰਾ ਲਈ ਆਪਾਂ, ਤੇ ਉਹਦਾ ਹੁਣ ਨਾ ਉਹ 'ਚ ਸੁੱਟਣਾ ਵਾ ਸਮਾਨ।
ਅੱਛਾ।
ਖਲ ਖੁਲ ਸੁੱਟ ਦਈਏ ਡੰਗਰਾਂ ਦੀ ਤੇ ਵਾਹਵਾ ਵਿਕਦੀ ਜਾਂਦੀ ਆ।
ਨਹੀਂ ਨਹੀਂ, ਕੋਈ ਕੰਮ ਤੋਰੋ, ਠੀਕ ਵਾ।
ਤੇ ਮੇਰੇ ਕੋਲ ਹੁਣ ਪੈਸੇ ਪੂਸੇ ਗਏ ਖਰਚੇ।
ਅੱਛਾ।
ਤੇ ਮੈਂ ਕਿਹਾ ਵੀ ਮਾਤਾ ਨੂੰ ਪੁੱਛਦਾ ਵਾਂ, ਜੇ ਰੁਪਈਆ 70-80 ਹਜ਼ਾਰ ਹੈਗਾ ਤੇ ਦੇ ਦੇ, ਇੰਨੇ ਕੁ ਨਾਲ ਆ ਜਾਣੀ ਬਥੇਰੀ।
ਲੈ, ਕਰੋ ਤੇ ਸਹੀ ਕੰਮ, ਮੈਂ ਤੇ ਬੜੇ ਚਿਰਾਂ ਦੀ ਆਖਣ ਡਈ ਆ। ਆਹ ਤੇ ਬਹੁਤ ਵਧੀਆ ਤੂੰ ਗੱਲ ਕੀਤੀ ਮੇਰੇ ਲਾਗੇ।
ਕੀ ਸਲਾਹਾਂ ਕਰਨ ਡਏ ਮਾਂ ਪੁੱਤ?
ਕੋਈ ਕਰ ਲਈਆਂ, ਆ ਜਾ ਤੂੰ ਵੀ ਉੱਤੋਂ ਦੀ, ਕਿ ਕੰਧਾਂ ਥਾਣੀ ਮਾਰਨੀਆਂ ਝਾਤੀਆਂ।
ਉੱਤੋਂ ਦੀ ਆ ਜਾਨੀ, ਇਹ ਕਿਹੜੀ ਗੱਲ ਆ?
ਹਾਂ, ਬਹਿ ਜਾ।
ਚਾਹ ਕੇ ਆਈ ਹਾਂ।
ਬਹਿ ਜਾ। ਕੋਈ ਨਹੀਂ, ਛੇੜ ਤੂੰ ਕੰਮ।
ਮੈਂ ਮਾਤਾ ਨਾਲ ਗੱਲ ਕੀਤੀ ਆ ਵੀ ਮੇਰੇ ਕੋਲ ਖਰਚਾ ਖੁਰਚਾ ਹੋ ਗਿਆ, ਦੁਕਾਨ ਪਲਸਤਰ ਕਰਾ ਲਈ ਆ।
ਆਹੋ, ਦੁਕਾਨ ਪਲਸਤਰ ਕਰਾ ਲਈ ਆ ਮੰਮੀ, ਤੇ ਹੁਣ ਤੇ ਉਤਲਾ ਪਾਤਿਆ ਆਉਣ ਹੀ ਨਹੀਂ ਡਿਆ। ਤੇ ਕਹਿੰਦੇ ਸਮਾਨ ਪਾ ਲਈਏ ਦੁਕਾਨ 'ਚ, ਮੈਂ ਸਮਾਨ ਕਾਹਦਾ ਪਾ ਲੈਣਾ ਵਾ?
ਕੋਈ ਨਹੀਂ, ਜਿੰਦੀ ਆ ਅਜੇ ਮੈਂ, ਤੂੰ ਟੈਨਸ਼ਨ ਨਾ ਲੈ ਜਿੰਨਾ ਚਿਰ ਮੈਂ ਜੀਣ ਡਈ ਆ, ਠੀਕ ਆ? ਤੂੰ ਕੰਮ ਛੇੜ।
ਲੈ ਹਾਂ, ਤੇ ਵਧੀਆ ਹੋ ਗਿਆ।
ਲੈ ਮੰਮੀ।
ਮੇਰੀ ਗੱਲ ਸੁਣ।
ਆਹ ਤੇ ਬੜੀ ਵੱਡੀ ਗੱਲ ਕਹਿਤੀ ਮਾਤਾ ਨੇ।
ਪਰ ਪਤਾ ਨਾ ਲੱਗੇ ਉਹਨੂੰ, ਬੜੀ ਮੁੜ ਕੇ ਦੰਦੀਆਂ ਪਰੀਚਦੀ।
ਅਸੀਂ ਤੇ ਕਿਤੇ ਕੰਨੋਂ ਕੰਨ ਹਵਾ ਨਹੀਂ ਲੱਗਣ ਦੇਣੀ ਬਾਹਰ, ਕੀ ਆਂਦੇ ਹੁੰਦੇ, ਭਾਫ ਨਾ ਨਿਕਲੇ ਬਾਹਰ।
ਭਾਫ ਨਾ ਨਿਕਲੇ ਬਾਹਰ, ਅਸੀਂ ਤੇ ਕਹਿ ਦੇਣਾ ਅਸੀਂ ਵਿਆਜੀ ਚੁੱਕੇ ਆ।
ਹਾਂ।
ਹਾਂ।
ਕੋਈ ਨੀ, ਤੂੰ ਕੰਮ ਛੇੜ।
ਚਾਹ ਲਿਆ ਮਾਤਾ ਲਈ, ਜਾ ਤੂੰ।
ਚਾਹ ਤੇ ਮੈਂ ਲਿਆਣੀ ਮੰਮੀ ਉਤਰਾ ਨਾ।
ਪੁੱਤ, ਮੈਂ ਸੱਤ ਸੱਤ ਵਾਰੀ ਵਾਰ ਕੇ ਦਵਾਂ ਪੈਸੇ, ਮੈਂ ਤੁਹਾਡੇ ਕੋਲ ਨੱਠੀ ਕਿਤੇ?
ਹਾਂ।
ਲੈ ਮੰਮੀ, ਗੱਲ ਕਹਿ ਕੇ ਨਾ ਸੱਚੀ ਮਨ ਵਧਾਤਾ ਈ, ਹੁਣ ਆਸਰਾ ਜਿਹਾ ਹੋ ਗਿਆ, ਝੂਲਣ ਡਏ ਸੀ ਇਕੱਲੇ ਬੈਠੇ ਵੀ ਦੁਕਾਨ ਪਲਸਤਰ ਤੇ ਕਰ ਲਈ, ਵਿੱਚ ਕੀ ਪਾਉਣਾ।
ਧੀਆਂ ਪੁੱਤਾਂ ਦੇ
ਲੱਖ ਹੀ ਕਰ ਦੇ ਫਿਰ।
ਕੋਈ ਨਹੀਂ, ਕਰ ਦੂੰਗੀ।
ਹਾਂ, ਤੇ ਲੱਖ ਤੋਂ ਥੱਲੇ ਸਮਾਨ ਆਉਣਾ ਵੀ ਕੀ ਆ?
ਕੋਈ ਨਹੀਂ, ਕੋਈ ਨਹੀਂ, ਕਰੋ ਤੁਸੀਂ ਕੰਮ।
ਲੋ, ਇੱਕ ਗੱਲ ਚੇਤਾ ਰੱਖਿਓ ਵੀ ਜਦੋਂ ਵੀ ਦੁਕਾਨ ਚੱਲ ਪਈ ਨਾ ਥੋੜ੍ਹੀ ਜਿਹੀ ਵੀ, ਸਭ ਤੋਂ ਪਹਿਲਾਂ ਮਾਤਾ ਦੇ ਪੈਸੇ ਮੋੜਨੇ ਜੇ।
ਕੋਈ ਗੱਲ ਨਹੀਂ।
ਕੋਈ ਨਹੀਂ, ਮੈਂ ਮੰਗਣ ਡਈ ਆਂ, ਏਦਾਂ ਦੀਆਂ ਨਾ ਮਾਰਿਆ ਕਰ ਚੰਗਾ ਗੱਲਾਂ।
ਇਹ ਕੋਈ ਗੱਲ ਥੋੜ੍ਹੀ, ਆਪਾਂ ਉਧਾਰੇ ਆਪਾਂ ਲਾਂਭੋ ਸਾਨੂੰ ਵਿਆਜੀ ਮਿਲਣੇ।
ਨੀ ਧੀਆਂ ਪੁੱਤਾਂ ਨਾਲੋਂ ਕਿਤੇ ਪੈਸੇ ਚੰਗੇ ਆ।
ਨਹੀਂ ਬੜਾ ਵਾ ਮੰਮੀ, ਵੀ ਲਾਂਭੋ ਸਾਨੂੰ ਵਿਆਜੀ ਮਿਲਣੇ ਸੀ, ਤੇਰੇ ਕੋਲੋਂ ਸਾਨੂੰ ਓਦਾਂ ਮਿਲ ਜਾਣੇ ਆ। ਤੇ ਪਰ ਇੱਕ ਗੱਲ ਈ ਓ, ਵੇਖ ਲਈਂ ਕਿਤੇ ਧੁਸਕਦੀ ਭਿਸਕ ਨਾ ਨਿਕਲੇ। ਆਹ ਰੁਪਈਆ 5000 ਤੂੰ ਸੂਟ ਵਾਸਤੇ ਦਿੱਤਾ ਨਾ, ਕਿੱਥੇ ਤੱਕ ਗਵਾਂਢੀਆਂ ਦੇ ਘਰ ਕਪੱਤ ਪਾਇਆ, ਤੈਨੂੰ ਪਤਾ ਹੀ ਆ।
ਉਹ ਤੂੰ ਪਾਇਆ ਵਾ।
ਮੈਂ ਕਾਹਦਾ ਪਾਇਆ ਵਾ?
ਜਦੋਂ ਉਹ ਗਈ ਸੀ ਤੇ ਤੂੰ ਸਿੱਧਾ ਹੀ ਉਹਦੇ ਹੁੰਦਿਆਂ ਐਂ ਕਰਨ ਡੈ ਪਈ।
ਉਹਦੇ ਉੱਤੇ ਚਲ ਗਈ ਨਾ, ਮੈਂ ਗਿਣ ਡਈ ਸੀ ਤੇ ਉੱਤੇ ਹੀ ਚਲ ਗਈ। ਤੇ
ਫੇਰ ਪਿੰਦਰ ਸ਼ਾਹ ਨੇ ਨਾਂ ਵੀ ਮੇਰਾ ਲਾਤਾ।
ਮੈਨੂੰ ਕੀ
ਉਹਨੇ ਆਖਿਆ ਕਿੱਥੋਂ ਲਏ? ਮੰਮੀ ਦੇ ਕੇ ਗਈ ਆ।
ਮਾਤਾ ਕੋਲ ਜਦੋਂ ਏਦਾਂ ਪਰਦੇ ਨਾਲ ਪੈਸੇ ਲੈਂਦੀ ਹੁੰਦੀ ਆ ਤੇ ਨਾਂ ਨਾ ਦੱਸਿਆ ਕਰ ਕਿਸੇ ਨੂੰ।
ਮੈਂ ਤੇ ਆਪ ਕਹਿਣ ਡਈ ਵੀ ਜੇ
ਉਹ 5000 ਨੇ ਤੇ ਬੜੇ ਖਿਲਾਰੇ ਪਾਤੇ, ਪਰ ਫੇਰ ਵੀ ਮੈਂ ਦੱਬ ਹੀ ਲਈ ਗੱਲ, ਮੈਂ ਆਖਿਆ ਵੀ ਦਿੱਤੇ ਆ ਤੇ ਦਿੱਤੇ ਫਿਰ।
ਓਏ, ਇਹ ਤਾਂ ਅਜੇ ਮੈਨੂੰ ਟੱਕਰੀ ਨਹੀਂ, ਉਹਦੀਆਂ ਬੀਬਲੀਆਂ ਚ ਅੱਗ ਵੇਖੀਂ ਮੈਂ ਕਿੱਦਾਂ ਪਾ ਕੇ ਆਉਣੀ ਆ। ਚੱਲ ਮੈਂ ਚਾਹ ਲਿਆਵਾਂ, ਬਹੋ ਤੁਸੀਂ।
ਤੂੰ ਪਾ ਸੌਦਾ ਸੂਦਾ, ਮੈਂ ਲਿਆ ਕੇ ਦਿੰਨੀ ਪੈਸੇ ਤੈਨੂੰ।
ਸੌਦਾ ਨਹੀਂ ਰੱਖਣਾ, ਫੀਡ ਰੱਖਣੀ ਆ, ਫੀਡ ਤੇ ਮੱਝਾਂ ਗਾਈਆਂ ਦਾ ਸਮਾਨ ਰੱਖਣਾ।
ਵੇ ਉਹ ਵੀ ਸੌਦਾ ਹੀ ਹੁੰਦਾ ਵਾ।
ਆਹੋ ਆਹੋ ਹੀ ਸੌਦਾ ਹੁੰਦਾ ਵਾ। ਤੇ ਨਾਲੇ ਮਾਤਾ ਮੇਰੀ ਇੱਕ ਗੱਲ ਸੁਣ, ਹੁਣ ਇੱਥੇ ਹੈ ਨਹੀਂ, ਉਹ ਚਲ ਗਈ ਚਾਹ ਲੈਣ। ਇਹਨਾਂ ਨੂੰ ਕੋਈ ਪੈਸਾ ਨਾ ਦਿਆ ਕਰ, ਇਹਦੇ ਸੂਟ ਸਵਾ ਸਵਾ ਕਮਲੀਆਂ ਹੋ ਚੱਲੀਆਂ, ਨਾਲੇ ਪੈਸਾ ਕਿਤੇ ਕੰਮ ਆਉਂਦਾ ਵਾ।
ਵੇ ਵਿਆਹ ਕਿਤੇ ਕਿਸੇ ਦਾ, ਪਾਰਟੀਆਂ ਕਿਸੇ ਦੀਆਂ, ਉਹਨੇ ਤੇ ਇਹਨੇ ਤੇ ਸਤਾ ਮਾਰਿਆ ਗੋਡੇ ਗੋਡੇ।
ਉਹ ਮੈਨੂੰ ਪਤਾ ਇਹਨਾਂ ਵਾਰੀਆਂ ਬੱਧੀਆਂ ਵਾ।
ਹੈਂ? 5000 ਦੇ ਤੋਂ ਘੱਟ ਆਂਦੀਆਂ ਪਾਉਣੇ ਹੀ ਨਹੀਂ ਗੇ। ਉਹ ਵੀ ਆਂਦੀ ਪੰਜ ਦਾ, ਉਹਨੂੰ ਫਿਰ ਮੈਂ ਆਖਿਆ, ਮੈਂ ਕਿਹਾ ਤੂੰ ਤੇ ਸਵਾ ਜਿੱਦਣ ਹੋਏ ਮੈਂ ਤੈਨੂੰ ਦੇ ਦੂੰ, ਤੇ ਇਹਨੂੰ ਫਿਰ ਮੈਂ ਇਹਦੀ ਮੁੱਠ 'ਚ ਦੇ ਕੇ ਆਈ। ਉਧਰੋਂ ਉਹ ਚਲ ਗਈ ਮਿਣੀ ਜੀ।
ਨਹੀਂ ਮੇਰੀ ਗੱਲ ਸੁਣ।
ਮਨਜੀਤ। ਹੈਂ? ਉਹਨੇ ਜਾ ਕੇ ਵੇਖ ਕੇ ਤੇ ਮੁੜ ਕੇ ਉਹਨੂੰ ਅੱਗ ਲਾਈ।
ਮੇਰੀ ਗੱਲ ਸੁਣ ਮੇਰੀ, ਆਪਣੇ ਪੇਕਿਆਂ ਤੋਂ ਕਿੰਨਾ ਕੁ 5-5 ਹਜ਼ਾਰ ਵਾਲੇ ਲਿਆਉਂਦੀਆਂ, ਉੱਥੇ 500 ਵਾਲਾ ਵੀ ਨਹੀਂ ਦਿੰਦਾ ਕੋਈ ਬਣਾ ਕੇ।
ਏਦਾਂ ਹੀ ਆ, ਇੱਥੇ ਲੁੱਡੀਆਂ ਡਾਉਂਦੀਆਂ ਵਾ।
ਹਾਂ, ਇੱਥੇ ਕੁਰਰੀਆਂ ਡਾਉਂਦੀਆਂ।
ਆਹੋ। 5000 ਦੇ ਨਾਲ ਪਾਰਟੀ ਵੇਖਣੀ, ਨਹੀਂ ਤੇ ਅਸੀਂ ਨੀ, ਡਰਾਵੇ ਵੀ ਦਿੰਦੀਆਂ, ਅਸੀਂ ਨੀ ਜਾਣਾ।
ਪੰਜ ਦਾ ਤੇ ਇਹਨਾਂ ਦੇ ਵਰੀ 'ਚ ਨਹੀਂ ਆਇਆ।
ਹਾਂ।
ਤੇ ਤੂੰ ਪੰਜ ਦਾ ਉਦਾਂ ਪਾਉਣ ਨੂੰ ਦੇ ਦਿੰਦੀ ਇਹਨਾਂ ਨੂੰ।
ਜਦੋਂ ਕਿਤੇ ਇਹਨੂੰ ਪਤਾ ਲੱਗਾ ਨਾ ਵੀ ਲੱਖ ਰੁਪਈਆ ਮੰਮੀ ਨੇ ਦਿੱਤਾ, ਇਹਨੂੰ ਤੇ ਕਿਤੇ ਨਾਲ ਹੀ ਸੱਤੀ ਕੱਪੜੀ ਅੱਗ ਲੱਗ ਜਾਣੀ। ਜਿਹੜਾ 5000 ਦਾ ਬਣਾਈ ਫਿਰਦੀ ਆ ਨਾ, ਜਾਣ ਜੋਗੀ ਇਹਨੂੰ ਵੀ ਨਹੀਂ ਰਹਿਣ ਦੇਣਾ ਮੈਂ ਵਿਆਹ। ਪਹਿਲਾਂ ਤਾਂ ਇੱਕ ਵਾਰੀ ਮੈਂ ਮਨਜੀਤ ਨੂੰ ਤਿਆਰ ਕਰਾਂ, ਮੈਨੂੰ ਕੀ ਲੋੜ ਮਨਜੀਤ ਦੇ ਨਾਲ ਵਿਗਾੜਨ ਦੀ, ਇਹਨੂੰ ਤਾਂ ਮੈਂ ਵਿਆਹ ਜਾਣ ਜੋਗੀ ਰਹਿਣ ਨਹੀਂ ਦੇਣਾ। ਤੇ ਮਨਜੀਤ ਦੇ ਨਾਲ ਜਾ ਕੇ ਰਮਾਨ ਨਾਲ ਆਪ ਵਿਆਹ ਵੇਖ ਕੇ ਆਉਂਗੀ, ਕਿਉਂਕਿ ਮੈਂ ਤੇ ਸੂਟ ਬਣਾਇਆ ਨਹੀਂ ਆ, ਤੇ ਜੇ ਇਹ ਲਾਗੇ 5000 ਦਾ ਸੂਟ ਪਾ ਕੇ ਗਈ, ਆਪਾਂ ਤਾਂ ਫਿੱਕੇ ਫਿੱਕੇ ਜਿਹੇ ਲੱਗਣਾ। ਦਵਿੰਦਰ ਤੂੰ ਤੇ ਘਰੇ ਰਹੇਂਗੀ ਹੁਣ, ਉਹ ਤਾਂ 5000 ਦਾ ਪਾ ਕੇ ਨਾ ਤੇ ਘਰੇ ਟਹਿਲੀ। ਮੈਂ ਆਉਣੀ ਉੱਧਰ ਹੋ ਕੇ। ਕੀ ਕਰਨ ਡਈ ਆ?
ਕੁਛ ਨੀ, ਖਲਾਰਾ ਜਿਹਾ ਚੁੱਕਣ ਡਈ, ਕਰਨਾ ਕੀ ਮੈਂ।
ਹਾਂ, ਮੈਂ ਕਹਿੰਦੀ ਘਰ ਨਹੀਂ ਆਈ ਅੱਜ?
ਤੁਹਾਡੇ ਘਰ ਕੇ ਪਹਿਲੇ ਪੱਕੇ ਆ, ਆਪਣੇ ਘਰੇ ਹੀ ਚੰਗੇ ਆ ਅਸੀਂ।
ਲੈ ਮਨਜੀਤ, ਤੂੰ ਵੀ ਨਾ ਨਿੱਕੀ ਜਿਹੀ ਗੱਲ ਦਾ ਗੁੱਸਾ ਹੀ ਕਰਕੇ ਬਹਿ ਗਈ ਆ। ਗੱਲ ਸੁਣ ਮੇਰੀ, ਅਸਲ 'ਚ ਗਲਤੀ ਸਾਡੀ ਵੀ ਸੀ, ਮੈਨੂੰ ਦੱਸਣਾ ਚਾਹੀਦਾ ਸੀ ਨਾ ਤੈਨੂੰ ਵੀ ਉਹਨਾਂ ਨਾਲ ਗੱਲ ਨਾ ਕਰੀਂ। ਮੈਂ ਦੱਸਿਆ ਨਹੀਂ ਤੇ ਤੈਨੂੰ ਵੀ ਇਸ ਗੱਲ ਦਾ ਕੀ ਪਤਾ ਸੀ, ਤੂੰ ਦੱਸ ਆਈ ਤੇ ਇਸੇ ਗੱਲੋਂ ਪੁਆੜੇ ਪੈ ਗਏ ਸਾਰੇ।
ਮੈਨੂੰ ਕੀ ਪਤਾ ਤੁਹਾਡੇ ਦਰਾਣੀ ਜਠਾਣੀ ਦਾ ਕੀ ਹਿਸਾਬ ਕਿਤਾਬ ਸੀ।
ਸਾਡੇ ਸੱਸ ਨਾਲ ਤੇ ਸਾਡਾ ਹਿਸਾਬ ਕਿਤਾਬ ਬੜਾ ਵਧੀਆ ਵਾ, ਇਹ ਥੋੜੀ ਜਿਹੀ ਸੜ ਜਾਂਦੀ ਆ। ਤੇ ਹੁਣ ਵੇ ਤੈਨੂੰ ਵੀ ਪਤਾ ਵਾ, ਮੰਮੀ ਇਹਨਾਂ ਵੱਲ ਰਹਿੰਦੀ, ਸੌਦਾ ਪੱਤਾ ਆਇਆ ਗਿਆ, ਕਿੰਨੇ ਖਰਚੇ ਹੁੰਦੇ ਆ, ਸਾਰੇ ਥਾਈਂ ਪੈਸੇ ਖਰਚਦੀ ਆ ਨਾ।
ਆਹੋ।
ਤੇ ਕਦੀ ਕਦਾਈ ਜੇ ਮੰਮੀ ਮੈਨੂੰ ਥੋੜੇ ਬਹੁਤੇ ਪੈਸੇ ਦੇ ਦਿੰਦੀ ਆ ਨਾ ਵੀ ਲੈ ਤੂੰ ਆਪਣੀ ਕੋਈ ਚੀਜ਼ ਲੈ ਲਈ ਜਾਂ ਸੂਟ ਬਣਾ ਲਈ, ਤੇ ਇਹਦੇ ਵੱਖੀ ਪੀੜ ਨਾਲ ਹੀ ਹੋ ਜਾਣੀ, ਇਹਨੇ ਸੜ ਕੇ ਹੀ ਮਰ ਜਾਣਾ। ਤੇ ਫਿਰ ਮੰਮੀ ਉਹਲੇ ਪਰਦੇ ਨਹੀਂ ਦਿੰਦੀ ਹੁੰਦੀ ਆ। ਮੈਨੂੰ ਪਤਾ ਨਹੀਂ, ਮੈਂ ਤੈਨੂੰ ਦੱਸ ਬੈਠੀ ਤੇ ਤੂੰ ਖਰੇ, ਤੈਨੂੰ ਵੀ ਕੀ ਲੋੜ ਸੀ ਉਹਨਾਂ ਗੱਲ ਕਰਨ ਦੀ?
ਹਾਏ ਮੇਰੀ ਗੱਲ ਸੁਣ, 20 ਵਾਰੀ ਓਲੇ ਪਰਦੇ ਰੱਖਦੀ ਆ, ਤੇ ਇਹ ਗੱਲ ਤੂੰ ਮੈਨੂੰ ਸ਼ੇਅਰ ਕੀਤੀ ਸੀ ਵੀ ਆਹ ਸਾਡਾ ਵੀ ਓਲਾ ਪਰਦਾ ਸੱਸ ਤੇਰੀ ਤੇ ਉਹ ਮੇਰੇ ਘਰ ਆਣ ਆਣ ਕੇ ਗੋਡੇ ਗੋਡੇ ਮੇਰੀ ਕੁੱਤੇ ਖਾਣੀ ਨਾਲੇ ਉਹਨੇ ਕੀਤੀ ਤੇ ਨਾਲੇ ਮੇਰੀ ਸੱਸ ਕੋ ਮੇਰੀ ਕਰਵਾਈ।
ਸੱਸਾਂ ਤੇ ਤੈਨੂੰ ਪਤਾ ਹੁੰਦੀਆਂ ਹੀ ਏਦਾਂ ਦੀਆਂ, ਉਹ ਤਾਂ ਤੇਰੀ ਵੀ ਬੜੀ ਵੱਡੀ ਗਲਤੀ ਆ। ਜੇ ਮੈਂ ਤੈਨੂੰ ਦੱਸ ਹੀ ਦਿੱਤਾ ਜਾਂ ਪਤਾ ਲੱਗ ਹੀ ਗਿਆ ਸੀ ਤੇ ਜ਼ਰੂਰੀ ਵਾਲ ਭੰਨ ਕੇ ਤੇ ਉਹਨੂੰ ਦੱਸ ਕੇ ਆਉਣਾ। ਮੈਡਲ ਮਿਲ ਗਿਆ ਤੈਨੂੰ? ਮਿਲ ਗਿਆ?
ਹਾਏ ਮੈਨੂੰ ਕੀ ਪਤਾ ਸੀ ਵੀ ਇਹਨਾਂ ਤੋਂ ਹੀ ਓਲਾ ਛੱਪ, ਮੈਂ ਤਾਂ ਆਖਿਆ ਚੱਲ ਉਹਨੂੰ ਵੀ 5 ਦਾ ਲੈ ਕੇ ਦਿੱਤਾ ਤੇ ਮੈਂ ਤਾਂ ਦੱਸ ਆਈ।
ਤੇ ਉਹਲੇ ਛੱਪੇ ਕਈ ਹੁੰਦੇ ਆ ਘਰਾਂ ਦੇ ਵਿੱਚ, ਇਹ ਚ ਕਿਹੜੀ ਨਵੀਂ ਗੱਲ ਵਾ? ਤੁਹਾਡੇ ਘਰ ਨਹੀਂ ਹੈਗੇ? ਚੱਲ ਛੱਡ ਇਹਨਾਂ ਗੱਲਾਂ ਨੂੰ, ਛੱਡ ਇਹਨਾਂ ਗੱਲਾਂ ਨੂੰ, ਥੁੱਕ ਦੇ ਗੁੱਸੇ ਨੂੰ।
ਸਾਡੇ ਘਰ ਹੈਗਾ ਪਰ ਏਦਾਂ ਥੋੜਾ ਕਰਦੇ ਆ।
ਇਹ ਦੱਸ ਸੂਟ ਬਣਾਇਆ ਕਿ ਨਹੀਂ ਫਿਰ ਅੱਜ?
ਬਣਾਇਆ, ਖੇ ਸਵਾਹ ਬਣਾ ਕੇ ਦਿੱਤਾ ਇਹ ਸੂਟ ਮੈਨੂੰ।
ਹਾਏ ਬਣਾ ਕੇ ਨੀ ਦਿੱਤਾ? ਹਾਏ ਨੀ ਉਹ ਤਾਂ ਤੇਰੀ ਸੱਸ ਕੋਹਲੂ ਚ ਪਾ ਕੇ ਪੀਣ ਵਾਲੀ ਓ।
ਨਾ ਕਿੱਥੋਂ,
ਇਹਨੇ ਦੱਸ ਔਂਤਰੀ ਨੇ ਨਹੁੰ ਧੀ ਪਾਈ ਨੇ ਚੰਗੀ ਨੀ ਲੱਗਣਾ, ਇਹਨੇ ਪੈਸੇ ਕਿੱਥੇ ਕਰਨੇ ਆ?
ਹਿੱਕ ਤੇ ਰੱਖ ਕੇ ਖੜਨੇ ਉੱਤੇ,
ਤੇ ਬੰਦਾ ਤੇ ਤੇਰਾ ਨੀ ਚੰਗਾ, ਜਿਹੜੀ ਜੋ ਕਮਾਈ ਹੁੰਦੀ ਇਹਨੂੰ ਪਾਉਂਦਾ ਵਾ।
ਉਹਨੂੰ ਵੱਢਣਾ ਪੈਣਾ ਵਾ।
ਆਪਣੇ ਘਰ ਹੀ ਮਾੜੇ ਹੁੰਦੇ ਫੇਰ ਹੀ ਬਗਾਨੀਆਂ ਮਾੜੀਆਂ ਬਣਦੀਆਂ, ਥੋੜਾ ਬਹੁਤਾ ਖਰਚਾ ਵਰਚਾ ਚਾਹੀਦਾ ਹੀ ਆ ਨਾ।
ਉਹਨੂੰ ਕੌਣ ਸਮਝਾਵੇ ਵੀ ਖਰਚਾ ਚਾਹੀਦਾ। ਉਹ ਤੇ ਨਖੱਤਾ ਏਡਾ ਵਾ ਵੀ ਮਾਂ ਦਾ ਚਿਮਚਾ ਬਣਿਆ, ਮਾਂ ਹੀ ਮਾਂ ਵਾ, ਸਾਰਾ ਕੁਛ ਮਾਂ ਹੀ ਆ।
ਤੇ ਫਿਰ ਵਿਆਹ ਕਿਉਂ ਕਰਾਇਆ ਸੀ? ਮਾਂ ਕੋਈ ਖਾਈ ਜਾਂਦਾ, ਰੋਟੀਆਂ ਹੀ ਖਾਣੀਆਂ ਸੀ। ਇਹੋ ਜਿਹਾ ਬੰਦਾ ਕਿਤੇ ਮੇਰੇ ਵੱਸ ਪਿਆ ਹੋਵੇ ਨਾ ਤੇ ਕੱਢ ਰੜਕਾ ਦਵਾਂ ਮੈਂ ਇਹਦੀਆਂ।
ਕੀ ਪਤਾ ਕੀ ਕਰੀਏ ਹੁਣ, ਰੜਕਾ ਕਿੱਦਾਂ ਕੱਢਾਂ।
ਬਗਾਨੀਆਂ ਨੂੰ ਲਿਆ ਕੇ ਤੇ ਮੁੜ ਕੇ ਸੋਨੀ ਨੀ ਪੈਸੇ ਲਿਆ ਕੇ ਮਾਵਾਂ ਦੀਆਂ ਬੁੱਕਲਾਂ 'ਚ ਦੇ ਦੇਣੇ ਆ ਤੇ ਆਪ ਜਨਾਨੀਆਂ ਲਾਗੇ ਬਹਿ ਖਲੋ ਜਾਣਾ। ਚੱਲ ਛੱਡ ਮੇਰੀ ਗੱਲ ਸੁਣ, ਮੈਨੂੰ ਤੇ ਫੇਰ ਵੀ ਤੇਰਾ ਤਰਸ ਆ ਜਾਂਦਾ ਬਥੇਰਾ, ਮੇਰੇ ਕੋਲ ਤੇ ਵੇਖੀ ਨੀ ਜਾਂਦੀ ਸੱਚੀ ਤੂੰ ਏਦਾਂ। ਆ ਮੇਰਾ ਚੀਨ ਮੀਨ ਦਾ ਸੂਟ ਵਾ ਨਾ, ਪਿਛਲੇ ਸਾਲ ਜਿਹੜਾ ਬਣਾਇਆ ਸੀ, ਥੋੜਾ ਜਿਹਾ ਮੈਨੂੰ ਟੈਟ ਹੋ ਗਿਆ, ਸੁੰਗੜ ਗਿਆ ਵਾ, ਤੇ ਤੈਨੂੰ ਆ ਜਾਣਾ।
ਕੀ ਕਰਾਂ ਫਿਰ ਹੁਣ। ਹਾਂ ਆਹੋ ਚੱਲ
ਤੂੰ ਉਹ ਪਾ ਕੇ ਤੇ ਟੌਰ ਨਾਲ ਮੇਰੇ ਨਾਲ ਵਿਆਹ ਵੇਖਣ ਜਾਈ। ਇਹਦੀ ਤੇ ਮੇਰੇ ਨਾਲ ਬਣਦੀ ਨੀ ਆ ਤੇ ਨਾ ਇਹਨੇ ਮੇਰੇ ਨਾਲ ਤੁਰਨਾ ਵਾ, ਤੇ ਆਪਾਂ ਦੋਵੇਂ ਜਾਵਾਂਗੇ ਰਮਾਨ ਨਾਲ, ਕੰਪਨੀ ਮਿਲ ਜੂਗੀ ਨਾਲੇ ਮੈਨੂੰ ਵੀ ਇਕੱਲੀ ਨੂੰ ਕਾਹਦਾ ਮਜ਼ਾ ਵਾ।
ਚੱਲ ਕੋਈ ਨੀ, ਚੱਲ ਕੋਈ ਨੀ ਕਰਦੀ
ਇਹ ਜ਼ਿਆਦਾ ਆਪਣੇ ਆਪ ਨੂੰ ਪਤਾ ਨੀ ਕੀ ਜੂਹੀ ਚਾਵਲਾ ਸਮਝਦੀ, ਸੂਟ ਕਾਹਦਾ 5000 ਦਾ ਲਿਆਈ, ਸੂਟ ਖਿਲਾਰ ਕੇ ਤੇ ਰੋਜ਼ ਚੁੰਨੀ ਮੇਰੇ ਘਰ ਵੱਲ ਪਾਈ ਹੁੰਦੀ, ਜਿੱਦਾਂ ਸਲਾਬੀ ਗਈ ਹੈ ਚੁੰਨੀ, ਵੀ ਬਲਕ ਨੂੰ ਦੱਸਣਾ ਜ਼ਰੂਰ ਆ ਵੀ ਮੈਂ ਬਣਾਇਆ ਵਾ ਤੇ ਮੈਂ ਪਾਉਣਾ ਵਾ।
ਬਣਾਇਆ। ਹਾਏ ਹੈਗੀ ਉਹ ਵੀ ਬੜੀ ਅੰਤਰੀ ਉਹਦੀ।
ਕੌਣ ਦਵਿੰਦਰ?
ਹਾਂ ਬਹੁਤ ਜ਼ਿਆਦੀ ਕਿਤੇ ਮੈਨੂੰ ਆਂਦੀ ਤੇਰੀ ਸੱਸ ਨੇ ਸੂਟ ਨਹੀਂ ਦਿੱਤਾ।
ਲੈ ਤੈਨੂੰ ਅੱਜ ਪਤਾ ਲੱਗਾ, ਚੱਜ ਦੀ ਹੁੰਦੀ ਤੇ ਇਕੱਠੇ ਨਾ ਰਹਿੰਦੇ ਸੀ ਸਾਰੇ ਜਾਣੇ।
ਉਹੋ ਹੀ ਨਾ ਗੱਲ ਤੇ ਮੂਲੀਆਂ ਅੱਡ ਪੱਤੇ ਅੱਡ ਉਹਨੇ ਪਹਿਲਾਂ ਹੀ ਕੀਤੇ ਆ।
ਆਹ ਆ ਤੇ ਮੇਰੀ ਸੱਸ ਹੀ ਆ ਜਿਹੜੀ ਮੇਰੇ ਨਾਲ ਥੋੜਾ ਬਹੁਤਾ ਕਰਦੀ ਆ ਤੇ ਆਪਾਂ ਰਹੀ ਜਾਂਦੇ, ਉਹ ਵੱਢ ਕੇ ਨਿੱਕੀ ਨਿੱਕੀ ਕਰਨ ਵਾਲੀ ਉਹ ਦਾਤਰ ਨਾਲ।
ਬਹੁਤੀ ਜ਼ਿਆਦੀ ਓਦਾਂ ਸਾਡੇ ਘਰ ਵੀ ਪਵਾੜੇ ਉਹ ਪਾਉਣ ਵਾਲੀ ਉਹ, ਸੱਚ ਪੁੱਛੇ ਤੇ
ਹੁਣ ਕਿੱਥੇ ਗਈ? ਹਾਏ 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 ਹਾਏ, ਤੇਰੇ ਚ ਤੇ ਅੱਗੇ ਜਾਨ ਪਤਾ ਨੀ ਕਿੱਥੇ ਅੜੀ, ਤੇਰੇ ਚ ਲੜਾਈ ਪਾ ਕੇ ਤੁਹਾਡੇ ਘਰ ਕੀ ਕੱਢਣਾ ਸੀ?
ਕੀ ਪਤਾ ਕੀ ਲੱਭਦੀ ਰਹਿੰਦੀ ਆ। ਮੇਰੇ ਕੋਲੋਂ ਕੁਛ ਵਾ ਤੇ ਮੇਰੀ ਸੱਸ ਕੋ ਕੁਛ ਵਾ।
ਓਹੋ, ਇਹੋ ਜਿਹਾ ਬੰਦਾ ਦੋਗਲਾ ਹੁੰਦਾ ਫਿਰ,
ਦੋਗਲਾ ਉਹ ਤੇ ਫੇਰ ਮੈਂ ਚੁੱਲ੍ਹਾ ਬੰਨ ਖੱਤੀ, ਫੇਰ ਮੇਰੇ ਕੋ ਗਾਲਾਂ ਲੈਂਦੀ ਆ।
ਜਿੱਦਾਂ ਨੂੰ ਮਰਜ਼ੀ ਘੁੰਮ ਜਾਏ। ਇਹਦੇ ਨਾਲ ਅੰਦਰ ਦੀ ਗੱਲ ਨਾ ਕੋਈ ਕਰੀ ਤੇ ਨਾ ਆਹ ਗੱਲ ਦੱਸੀ ਵੀ ਮੈਂ ਮੇਰਾ ਸੂਟ ਪਾ ਕੇ ਤੇ ਵਿਆਹ ਜਾਣਾ ਵੇਖਣ ਮੇਰੇ ਨਾਲ।
ਨਹੀਂ ਹੁਣ ਤਾਂ ਮੈਂ ਇਹਦੇ ਕੋਲੋਂ ਕਦੀ ਵੀ ਕੋਈ ਗੱਲ ਨਾ ਭੇਤ ਖੋਲੂੰਗੀ ਆਪਣੇ।
ਹਾਂ
ਇਹ ਤਾਂ ਏਡੀ ਚਵਲ ਕਿਤੇ ਏਡੀ, ਮੈਨੂੰ ਪਤਾ ਕੀ ਆਂਦੀ, ਇਹ ਤੇਰੀ ਸੱਸ ਨੇ ਸੂਟ ਲੈ ਤਾ? ਮੈਂ ਕਿਹਾ ਨਹੀਂ, ਤੇ ਮੇਰੇ ਮੂੰਹੋਂ ਖੁਥੜੀ ਕੋ ਨਿਕਲ, ਮੇਰੀ ਸੱਸ ਆਂਦੀ ਜਿਹੜਾ ਮੇਰੇ ਪੇਕਿਆਂ ਤੋਂ ਉਹ ਸਵਾ ਲਾ। ਤੇ ਮੈਂ ਤਾਂ ਕਿੱਡਾ ਸੋਹਣਾ ਲੈ ਕੇ ਆਈ, ਇਹ ਮੈਂ ਨਾ 5 ਦਾ ਲਿਆਂਤਾ ਈ ਉਹ, ਤੇ ਇਹਦੀ ਇਹ ਵੱਡੀ ਮੰਨ ਗਈ ਏਦਾਂ ਕਰੇ।
ਆਹ ਮੰਮੀ ਦੱਸਣ ਡਈ, ਮੰਮੀ ਵੀ ਕਹਿੰਦੀ ਵੀ ਜੇ ਤੂੰ ਮੋਟਾ ਸੂਟ ਪਾ ਕੇ ਜਾਣਾ ਤਾਂ ਸਾਡੇ ਲਾਗੇ ਨਾ ਬਈ। ਹੈ ਕਿੱਡਾ ਵੱਡੀ ਗੱਲ ਕਹਿਤੀ ਤੈਨੂੰ ਹਨਾ, ਏਦਾਂ ਨੀ ਨਾ ਕਹਿਣਾ ਚਾਹੀਦਾ।
ਆਹ ਏਦਾਂ ਮੈਨੂੰ ਆਂਦੀ ਚਾ ਕਹਿੰਦੀ ਸਾਡੇ ਲਾਗੇ ਨਾ ਪਈ ਮੇਰਾ ਜਲੂਸ ਨਿਕਲ ਜੂਗਾ।
ਕੱਲੀ ਜਾਈਂ ਕਿਆ ਹੁਣ, ਕੱਲੀ ਦਾ ਟੌਰ ਵੱਜੂ ਤੇਰਾ।
ਆਹ ਏਦਾਂ ਦੀ ਉਹ। ਕੋਈ ਨੀ, ਮੈਂ ਤੇਰੇ ਨਾਲ ਜਾਊਂਗੀ।
ਸੱਸ ਕਿੱਥੇ ਤੇਰੀ? ਭੈਣਾ ਮੁੜ ਕੇ ਬੁੜ ਬੁੜ ਕਰਦੀ, ਬੁੜ ਬੁੜ ਕਰਦੀ ਆ ਵੀ ਉਹਨਾਂ ਲਾਗੋਂ ਬਹਿ ਕੇ ਚਲ ਜਾਂਦੀ, ਮੰਮੀ ਨੂੰ ਲਾਮਾ ਦਿੱਤਾ ਅੱਗੇ ਇੱਕ ਦਿਨ।
ਪਤਾ ਨੀ ਕਿੱਥੇ, ਅੰਦਰ ਹੀ ਨਾ ਵੜੀ ਉਹ, ਅੰਦਰ ਹੀ ਹੋਣੀ ਆ। ਅੱਛਾ।
ਮੈਂ ਕਿਹਾ ਇਹਨੂੰ ਵੀ ਵੇਖ ਹੀ ਜਾਵਾਂ।
ਅੰਦਰ ਹੀ ਆ ਵੜੀ ਸਗਾਤ, ਉਹਨੇ ਕਰਨਾ ਨਾ ਕੋਈ ਉਹਨੂੰ ਕੰਮ ਨਾ ਕੋਈ ਧੰਦਾ, ਸਰੀਕੇ ਕਰਨ ਨੂੰ ਬਸ ਰੱਖੀ ਆ, ਹੋਰ ਤਾਂ ਉਹਨੇ ਕੋਈ ਕਰਨਾ ਨਹੀਂ ਆ।
ਅੰਦਰ ਹੀ।
ਪਾ ਮੈਂ ਤਾਂ ਨਹੀਂ ਇਹਦੀ ਵੀ ਮੀਡੀਆਂ ਚ ਅੱਗ ਜਰਾ ਕੁ, ਚੰਦਰੀ ਵੱਡੀ।
ਬਹਿ ਜਾ ਹਾਂ, ਕਿੰਨਾ ਕੁ ਚਿਰ ਬੈਠੀ ਰਹੇਂਗੀ ਇੱਥੇ? ਨਾ ਤੂੰ ਧੁੱਪ ਵੇਹਨੀ ਨਾ ਛਾਂ ਵੇਹਨੀ ਆ ਤੇ।
ਅਰੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੱਲੇ ਗੱਲਾਂ ਕਰੀ ਜਾਂਦੇ ਹੋ?
ਨਹੀਂ, ਆ ਜਾ ਹੁਣ ਤੇਰੇ ਨਾਲ ਕਰ ਲੈਨੀ ਆ।
ਨਹੀਂ, ਮੇਰੇ ਨਾਲ ਕਰ ਲਾ, ਉਹ ਗੱਲ ਵੱਖਰੀ ਆ, ਕੱਲੇ ਤਾਂ ਮਾੜੀਆਂ ਨਾ ਕਰਨੀਆਂ। ਕੱਲਾ ਬੰਦਾ ਜਦੋਂ ਗੱਲਾਂ ਕਰੇ ਨਾ ਤੇ ਕਹਿੰਦੇ ਗਾਲਾਂ ਕੱਢਦਾ ਕਿਸੇ ਨੂੰ ਆਪਣੇ ਦਿਲ 'ਚ।
ਕਿਉਂ? ਹੂੰ। ਨਹੀਂ, ਮੈਂ ਤਾਂ ਉੱਚੀ ਉੱਚੀ ਬੋਲਣ ਡਈ ਆਂ, ਮੈਂ ਤਾਂ ਨਹੀਂ ਗਾਲਾਂ ਕੱਢੀਆਂ।
ਅੱਛਾ।
ਗਾਂਹ ਹੋ ਤਾਂ ਹੋ ਜਾ, ਕੀ ਕਰਦੀ ਆਈ ਆ?
ਨਹੀਂ ਤਾਂ ਕੀ ਹੋਣਾ ਵਾ, ਚਾਹ ਬਣਾ ਕੇ ਆਈ, ਪੀਣੀ ਅਜੇ ਤੇ ਮੈਂ।
ਹੂੰ।
ਓਦਾਂ ਹੀ ਮੈਂ ਆਈ ਮਨਜੀਤ ਨੂੰ ਪੁੱਛਣ ਆਈ ਹਾਂ ਵੀ ਵਿਆਹ ਜਾਣਾ।
ਹੈ ਨੀ ਘੁੱਟ ਮੇਰੇ ਵਾਸਤੇ? ਅੱਛਾ ਠੀਕ ਆ।
ਹੂੰ।
ਲਾਈ ਲੱਗ ਨਾ ਹੋਵੇ ਘਰ ਵਾਲਾ, ਗਵਾਂਢ ਨਾ ਹੋਵੇ ਚੰਦਰਾ। ਤੁਹਾਡੇ 5000 ਨੇ ਤੇ ਗੱਲ ਜਿਹੜੀ ਆ ਉਹ ਅਸਮਾਨ ਤੇ ਲਮਕਣ ਡਈ ਹੁਣ, ਨਾ ਉਹ ਲੱਥਦੀ ਥੱਲੇ ਤੇ ਨਾ ਡਿੱਗਦੀ।
ਲੈ ਆਂਟੀ, ਅਸੀਂ ਹੁਣ ਇਹਨੂੰ ਕਿਹੜਾ ਕਿਹਾ ਵੀ ਸਾਡਾ 5000 ਵੇਖ ਕੇ ਤੇ ਜਿੱਦੇ ਪੈ ਜਾ। ਹੁਣ ਇਹ ਤੇ ਜਾਣ ਕੇ ਇਹਦੀ ਵੀ ਗੱਲ ਵਾ, ਵੇਖ ਲੈ ਮੈਨੂੰ 5000 ਮਿਲਿਆ ਵੀ ਮੈਂ ਸੂਟ ਤਾਂ ਵੀ ਨਹੀਂ ਬਣਾਇਆ। ਮੈਂ ਘੜੀ ਦੀ ਘੜੀ ਪਾਲਟੀ ਆ, ਉਹ ਵੀ ਪਿੰਡ 'ਚ ਕਿਸੇ ਦੀ, ਤੇ ਐਵੇਂ ਕਾਹਦੇ ਵਾਸਤੇ ਪੈਸੇ ਖਰਾਬ ਕਰਨੇ। ਵੇਖ ਲੈ ਮੈਂ ਤਾਂ ਸਾਂਭ ਕੇ ਰੱਖ ਲਿਆ ਈ।
ਤੇ ਫਿਰ ਦੂਜਿਆਂ ਨੂੰ ਕਾਹਨੂੰ ਵਿਗਾੜਦੀਆਂ ਨੌਵਾਂ ਧੀਆਂ ਨੂੰ ਹੈਂ?
ਅਸੀਂ ਨੀ, ਮੈਂ ਕਿੱਥੇ ਵਿਗਾੜਦੀ, ਉਹੀ ਵਿਗਾੜਦੀ ਆ। ਮੈਂ ਪਤਾ ਇਹਨੂੰ ਕੀ ਮੱਤ ਦਿੱਤੀ? ਮੈਂ ਇਹਨੂੰ ਇਹ ਮੱਤ ਦਿੱਤੀ ਆ।
ਕਿਹੜੀ ਦਿੱਤੀ? ਗੁੱਸਾ ਮੈਨੂੰ ਬੜਾ ਹੀ, ਉਹ ਗੱਲ ਹਿਸਾਬ ਨਾ ਕਰੀ ਹੁਣ।
ਚੁੱਪ, ਹੌਲੀ ਗੱਲ ਕਰ ਭੈਣਾ। ਮੈਂ ਇਹਨੂੰ ਇਹ ਮੱਤ ਦਿੱਤੀ ਆ ਵੀ ਸੱਦਾ ਆਇਆ ਤੁਹਾਡੇ ਘਰ ਜਾਣਾ ਚਾਹੀਦਾ। ਮੈਂ ਸੱਸ ਮਾਂ ਨੂੰ ਸਤਾਈ ਦਾ ਨਹੀਂ ਹੋਈਦਾ। ਮੈਂ ਮੇਰਾ ਸੂਟ ਪਿਛਲੇ ਸਾਲ ਮੈਂ ਚੀਨ ਮੀਨ ਦਾ ਬਣਾਇਆ ਤੇ ਮੈਨੂੰ ਹੋ ਗਿਆ ਥੋੜਾ ਜਿਹਾ ਟੈਟ, ਕੱਪੜਾ ਸੁੰਗੜ ਗਿਆ ਵਾ।
ਕਿਹੜਾ ਨਾਂ? ਨਾ ਕੀ?
ਚੀਨ ਮੀਨ ਦਾ ਚਮਕਦਾਰ ਐ ਚਮਚਮ ਕਰਦਾ, ਤੇ ਮੈਂ ਕਿਹਾ ਉਹ ਪਾ ਕੇ ਤੇ ਘੜੀ ਦੀ ਘੜੀ ਪਾਲਟੀ ਵੇਖ ਆਈ। ਮੇਰਾ ਕਹਿੰਦਾ, ਮੈਂ ਕਿਹਾ ਬਾਹਰ ਵੇਖਿਆ ਕਿਸੇ ਨੇ? ਮੈਂ ਕਿਹਾ ਐਵੇਂ ਨਾ ਸੱਸ ਨੂੰ ਸਤਾਇਆ ਕਰ, ਤੇ ਮੰਨ ਗਈ ਉਹ ਤਾਂ। ਕਹਿੰਦੀ ਚੰਗਾ।
ਸਦੈਣ ਵਾ, ਲਾਈ ਲੱਗ ਵਾਂਗੂ ਜਿੱਦਾਂ ਲੱਗ ਜਾਂਦੀ, ਜਿਹੜੀ ਕੋਈ ਕਰਦੀ ਉਹਦੇ ਮਗਰ ਲੱਗ ਜਾਂਦੀ। 5000 ਵੇਖ, 5000 ਨਾਲ ਆਪਾਂ ਕਿੰਨੇ ਗਰਜਾਂ ਪੂਰੀਆਂ ਕਰਨੀਆਂ ਹੁੰਦੀਆਂ ਵਾ, ਹੈਂ?
ਕਰ ਲਈਦੀਆਂ, ਕਰ ਲਈਦੀਆਂ ਵਾ ਕਿ ਕਰ ਲਈਦੀਆਂ।
ਤੇ ਜਿਹੜੇ ਪਹਿਲੇ ਸੂਟ ਵਾ, ਕੀ ਗੱਲ ਉਹ ਕੱਢ ਦੇਣਗੇ ਉੱਥੋਂ ਵਿਆਹ ਚੋਂ ਪਾਰਟੀ ਚੋਂ?
ਲੈ ਬਈ ਆਪਾਂ ਤੇ ਨੀ ਇਸ ਗੱਲ ਦੇ ਵਿੱਚ ਆਪਾਂ ਤੇ ਨਹੀਂ ਆਉਂਦੇ ਆਪਾਂ ਤੇ।
ਤੁਸੀਂ ਸਿਰਫ ਤਾਂ ਹੀ ਆਉਂਦੀਆਂ ਹੁੰਦੀਆਂ ਜਦੋਂ ਨੋਟ ਵਿਖਾਲਦੀਆਂ ਹੀ ਤੇ ਉਹ ਭੂਏ ਅਗਲੇ ਨੂੰ ਚੜਾਉਂਦੀਆਂ, ਤਾਂ ਗੱਲ ਚ ਆਉਂਦੀਆਂ ਈ।
ਆਂਟੀ ਆਹ ਗੱਲ ਨਾ ਕਹਿ, ਨੋਟ ਕੋਈ ਵੇਖਣ ਵਾਲੀ ਚੀਜ਼ ਵਾ?
ਆਹੋ। ਚੱਲ ਨੀ ਚੱਲ, ਕੂਣਾ ਤੈਨੂੰ ਆਉਂਦਾ ਨਹੀਂ ਆ।
ਵਰਤੀ ਦੇ ਨੋਟ। ਹਾਂ, ਮੈਨੂੰ ਲੱਗਦਾ ਚੰਗਾ ਆ ਤੂੰ ਮਨਜੀਤ ਦੇ ਵੱਸ ਪਈ ਆ, ਤੇ ਮੈਂ ਸਗੋਂ ਤੁਹਾਡੇ ਵੱਲ ਦੀ ਗੱਲ ਕਰਨ ਡਈ ਆ, ਤੁਹਾਡੇ ਘਰ ਦਾ ਮਸਲਾ ਵੀ ਹੱਲ ਕਰਤਾ ਵੀ ਮੇਰਾ ਸੂਟ ਪਾ ਕੇ ਵਿਆਹ ਵੇਖ ਆਈ, ਤੁਸੀਂ ਤਾਂ ਨੂੰ ਚੜੀ ਜਾਂਦੇ।
ਜਿੱਦਣ ਦੀ ਸਾਡੇ ਘਰ ਇੰਨੀ ਕਲਾ ਪਈ, ਉਦਣ ਦੀ ਕਿਉਂ ਨਹੀਂ ਆਈ? ਮੈਨੂੰ ਕਿਤੇ ਉਹ ਨਾ ਵੇਖ ਲੈ।
ਅਸੀਂ ਨੀ ਪਾਈ। ਲੈ ਸਾਡੀ ਸੱਸ ਆਈ ਸੀ ਤੇ ਅਸੀਂ ਆਉਂਦੇ ਚੰਗੇ ਲੱਗਦੇ ਸਾਰਾ ਟੱਬਰ ਵਾਰੀ ਵਾਰੀ।
ਹਾਏ ਨੀ, ਏਦਾਂ ਦੀਆਂ ਨੌਵਾਂ ਤੇ ਰੱਬ ਸਾਰਿਆਂ ਨੂੰ ਦਵੇ ਕਿਤੇ।
ਆ ਸੱਸ ਆਈ ਸੀ ਸਾਡੀ।
ਤੇ ਵੇਖ ਆ ਹੀ ਆ।
ਮੈਂ ਨੀ ਜਿੱਥੇ ਵੱਡੇ ਖਲੋ ਜਾਂਦੇ ਉੱਥੇ ਮੈਂ ਨੀ ਖਲੋਂਦੀ ਹੁੰਦੀ।
ਸੱਚੀ ਰੱਬ ਦੂਜੀ ਨੂੰਹ ਵੀ ਏਦਾਂ ਦੀ ਰੱਬ ਦਵੇ।
ਆਪਾਂ ਤੇ ਜਿੱਦਾਂ ਸਾਡੇ ਮਾਪਿਆਂ ਪੇਕਿਆਂ ਨੇ ਸਾਨੂੰ ਸਿੱਖਿਆ ਪਿੱਛੋਂ ਦੇ ਕੇ ਘੱਲੀ ਨਾ, ਆਪਾਂ ਗਾੜੀ ਵੀ ਉਹੋ ਦਿੰਦੇ ਹਾਂ। ਸਾਡੇ 'ਚ ਉਹ ਚੀਜ਼ਾਂ ਨਹੀਂ ਹੈਗੀਆਂ ਵੀ ਅੰਦਰੇ ਅੰਦਰ ਚੰਗਿਆੜੀ ਸੁੱਟ ਕੇ ਤੇ ਅਗਲੇ ਦੇ ਘਰ ਭਾਂਬੜ ਮਚਾਓ। ਲੋਕਾਂ ਵਾਲੇ ਕੰਮ ਉਹ ਸਾਡੀ ਨਿੱਕੀ ਚ ਸੀ ਤੇ ਆਪਾਂ ਸਾਈਡ ਹੋ ਗਏ, ਆਪਣਾ ਸਿਲਸਿਲਾ ਸਾਰਾ ਅੱਡ ਕਰ ਲਿਆ।
ਕਰਦੀਆਂ ਏਦਾਂ ਹੀ ਆ। ਚਲਾਕਾਂ ਦੇ ਕੰਮ।
ਜੋ ਮਰਜ਼ੀ ਸਮਝ ਲਓ, ਆਪਣਾ ਘਰ ਵੇਖਣਾ ਚਾਹੀਦਾ।
ਹਾਂ। ਹੁਣ ਮੇਰੀ ਸੁਣ ਲਾ, ਉਹ ਵੇਖ ਲਾ ਬੈਠੀ, ਮਿਲ ਕੇ ਆਈ ਨਾ?
ਹੂੰ।
ਆ ਕੰਮ ਸਾਰਾ ਮੈਂ ਕੀਤਾ ਈ ਓ।
ਕਿਉਂ?
5000 ਦੇ ਤੇ ਸੂਟ ਮੈਂ ਬਣਾਉਣਾ ਤੇ ਫੇਰ ਜਾਣਾ ਈ।
ਓਹੋ।
ਫੇਰ ਉਹਨੂੰ ਸਮਝਾ ਨਾ ਤੂੰ, ਫੇਰ ਮੈਨੂੰ ਕਹਿਣਾ ਤੂੰ।
ਰੋਟੀ ਪਾਣੀ ਬਣਾਇਆ?
ਆਹੋ, ਪਰੌਂਠੇ ਮੂਲੀਆਂ ਵਾਲੇ ਲਾ ਕੇ ਦਿੱਤੇ ਈ। ਆਪੇ ਮੈਂ ਲੂਹਾ ਫੂਕਾ ਕੀਤਾ ਈ ਓ। ਕਿਹਨੂੰ ਦੱਸਾਂ ਮੈਂ, ਤੁਹਾਡੇ ਵਰਗੀਆਂ ਸਮਝਾਉਣ ਡੈ ਪੈਣ ਵਾ।
ਆ ਜਾ।
ਹਾਂ, ਕਿਹੜੇ ਮੂਲੀਆਂ ਵਾਲੇ ਪਰੌਂਠਿਆਂ ਦੀ ਗੱਲ ਕਰਦੀ? ਤੈਨੂੰ ਕਿਤੇ ਆਲੂ ਵਾਲੇ ਨਾ ਪਰੌਂਠੇ ਦੇ ਦਾਂ।
ਇਹੋ ਹੀ ਐਡੀ ਓ।
ਹਾਂ, ਹਰ ਵੇਲੇ ਤੂੰ ਮੇਰੇ ਮੂੰਹ
ਕਹਿਣ ਡੇ।
ਐਡੀ ਓ।
ਤੇ ਮੇਰੀ ਜ਼ਬਾਨ ਨਾ ਔਲਦੀ। ਮੈਂ ਤੈਨੂੰ ਦੱਸਾਂ, ਜਿੱਦਣ ਮੈਂ ਤੇਰਾ ਕੁਛ ਨਾ ਔਲੇ ਨਾ ਅਗਲਾ ਪਿਛਲਾ, ਤਾਂ ਫੇਰ ਤੈਨੂੰ ਮਿਰਚਾਂ ਲੱਗਣੀਆਂ।
ਐਡਾ ਹੀ ਐਡੀ ਓ ਜ਼ਬਾਨ, ਮੁੰਡਾ ਵਿਆਹੇਗੀ ਨਾ ਫੇਰ ਪਤਾ ਲੱਗੂ ਤੇਰੀ ਜ਼ਬਾਨ, ਫੇਰ ਅੰਦਰ ਪਾਉਣੀ ਤੇਰੀ ਨੂੰਹ ਨੇ, ਓਦਾਂ ਨਹੀਂ ਪੈਣੀ।
ਮੈਂ ਵੀ ਸੱਸ ਬਣ ਕੇ ਤੈਨੂੰ ਦੱਸੂਗੀ ਕਿੱਦਾਂ ਸੱਸਾਂ ਬਣੀਦਾ। ਤੇਰੇ ਵਰਗੀ ਸੱਸ ਨਹੀਂ ਹੋਣੀ ਚਾਹੀਦੀ ਕਿਸੇ ਦੀ ਵੀ।
ਲਾਈ ਲੱਗ।
ਹਾਏ ਨੀ ਨਾ, ਏਦਾਂ ਨਾ ਕਹਿ ਨੀ, ਸੱਸਾਂ ਤੋਂ ਬਿਨਾਂ ਕੋਈ ਨਹੀਂ ਪੁੱਛਦਾ।
ਆਹੋ, ਤੂੰ ਵੀ ਲਾਈ ਲੱਗ ਆ।
ਲਾਈ ਲੱਗ।
ਹਾਂ, ਕੀ ਗੱਲ ਕੱਲ ਇੰਨੇ ਅੰਤਰੇ ਦੱਥੀ ਨੋਟਾਂ ਦੀ ਕਹਿੰਦੀ, ਕੀ ਗੱਲ ਸੀ ਜੇ ਇਹਨੂੰ ਮਰ ਚੱਲੀ ਜੇ ਵਿੱਚੋਂ ਮੈਨੂੰ 5000 ਨਹੀਂ ਤੇ ਦੋ ਹੀ ਦੇ ਦਿੰਦੀ।
ਵੇਖ ਲਾ।
ਦੱਥੀ ਕਿੱਥੋਂ ਲਈ? ਜੋਬਨ ਆਏ ਉਹਦੇ ਕਾਲੀ ਦੇ?
ਆਹੋ, ਉਹਨੇ ਪਾਏ ਨਖੱਤੇ ਨੇ, ਉਹਨੇ ਥੇ ਹੋਣੇ ਨੇ, ਇਹਨੂੰ ਪਾਏ ਫੂਕਣ ਜੋਗੀ ਨੂੰ।
ਚੱਲ ਕੋਈ ਗੱਲ ਨਹੀਂ, ਏਦਾਂ ਨਹੀਂ ਕਹੀਦਾ ਹੋਈਦਾ, ਕੋਈ ਗੱਲ ਨਹੀਂ।
ਵੇਖ ਲਾ ਹੁਣ ਤੂੰ ਆਪੇ ਵੇਖ ਲਾ, ਮੈਨੂੰ ਤਾਂ ਤੂੰ ਬੜੀਆਂ ਗੱਲਾਂ ਕਰਦੀ ਹਰ ਵੇਲੇ।
ਆਹੋ ਚੱਲ ਜੇ ਪਾਏ ਸੀ ਤੇ ਦੇ ਦਿੰਦੀ ਸੂਟ ਵਾਸਤੇ ਫਿਰ, ਜੇ ਹੈਗੇ ਸੀ ਤੇ।
ਮੈਂ ਖਲਾਰ ਦਿੰਦੀ ਬਾਹਰ, ਇਹਨੂੰ ਕਹ ਚੁੱਕ ਲੈ ਡੰਗਰ ਨੂੰ।
ਦੋਵੇਂ ਦੋਵੇਂ ਰਹਿਣ ਦੋ, ਮੈਂ ਚੁੱਕ ਲੈਣੀ ਆ।
ਖਲਾਰਨੇ ਜੂ ਚੁੱਕਣੇ ਆ ਕਿ ਤੂੰ ਮੈਨੂੰ ਹੱਥੀਂ ਫੜਾ ਦੇ।
ਡੰਗਰੇ ਡੰਗਰੇ, ਉਹ ਆਪਣੇ ਘਰ ਦਾ ਭੇਤ ਦਿੰਦੀਆਂ ਵਾ।
ਹਾਂ, ਸਭ ਕੁਛ ਦਿੰਦੀਆਂ, ਉਹਨਾਂ ਦੀ ਸੱਸ ਦਿੰਦੀ ਤੇ
ਅੱਛਾ,
ਚੰਗਾ, ਮੈਂ ਜਾਨੀ ਆ,
ਹੈਗੀ ਨਾ ਲਿਆ ਕੇ ਸੂਟ ਵੀ ਤੇ ਸਾਰਾ ਕੁਝ ਵੀ।
ਨਹੀਂ ਬਹਿ ਜਾ ਹੁਣ, ਅੱਗ ਲਾ ਕੇ ਕਿੱਥੇ ਚੱਲੀ?
ਚਾਹ ਠੰਡੀ ਹੋ ਜਾਣੀ।
ਬਹਿ ਜਾ, ਬਹਿ ਜਾ।
ਆਂਟੀ ਹਾਂ, ਕਿੱਦਾਂ ਦੀ ਗੱਲ ਹੋਈ? ਅੱਗ ਲਾ ਕੇ ਵੇਖ ਲੈ ਭੈਣਾ, ਮੈਂ ਨਹੀਂ ਆਇਆ ਕਰਨਾ ਮੁੜ ਕੇ।
ਨਹੀਂ, ਉਹਨੇ ਵਿਚਾਰੀ ਨਾ ਨਹੀਂ, ਉਹਨੇ ਵਿਚਾਰੀ ਨੇ ਸਾਡੇ ਘਰ ਕਾਹਦੀ ਅੱਗ ਲਾ ਦਿੱਤੀ ਹੈ? ਅੱਗ ਤੇ ਤੂੰ ਕੱਲੀ ਬੈਠੇ ਬਥੇਰੀ ਲਾ ਦਿੰਦੀ।
ਅੱਗ ਤੁਹਾਡੇ ਘਰ 24 ਘੰਟੇ ਮੱਚਦੀ ਰਹਿੰਦੀ ਓਦਾਂ ਹੀ।
ਤੇ ਤੂੰ ਦੋ ਤੀਲੇ ਪਾਤੇ।
ਉਹਨੂੰ ਓਦਾਂ ਹੀ ਬਗਾਨੀ ਨੂੰ ਵਿੱਚ ਤੂੰ ਕਹੀ ਜਾਨੀ ਅੱਗਾ ਲਾਤੀ ਅੱਗਾ।
ਸਾਨੂੰ ਨੀ ਲੋੜ ਤੀਲੇ ਪਾਉਣ ਦੀ, ਮਰੋ ਲੜੋ ਖਪੋ ਪੈਣਾ। ਆਹ ਦਿਨ ਤੂੰ ਆਉਂਦੇ ਨੀ, ਕੀ ਆਉਣਾ ਵਾ?
ਤੂੰ ਇਹਦੇ ਮੂੰਹ ਨੂੰ ਆਉਣਾ ਸਗਾਤ ਦੇ ਨੂੰ, ਤੂੰ ਮੇਰੇ ਮੂੰਹ ਨੂੰ ਮੇਰੇ ਲਾਗੇ ਵਿਆਹ ਕਰ,
ਆ
ਤੂੰ ਵੀ ਆਪਣੀ ਸੱਸ ਨੂੰ ਤੂੰ ਏਦਾਂ ਬੋਲਦੀ ਆ?
ਤੂੰ ਵੀ ਆਂਦੀ ਮੈਂ ਅੰਦਰ ਚੱਲ ਜਾ।
ਜਦੋਂ ਤਾਂ ਸਿਰ ਤੇ ਚੜੇ ਫਿਰ ਲਾਹ ਵੀ ਲਈਦੀ ਆ।
ਅੱਛਾ।
ਲੈ ਸੁਣ ਲੈ, ਏਦਾਂ ਹੀ ਹੁੰਦੀ ਆ। ਮੰਮੀ, ਤੂੰ ਹਰ ਵੇਲੇ ਕਿਸੇ ਦੇ ਸਾਹਮਣੇ ਮੇਰੇ ਮੂੰਹ ਤੇ ਜ਼ਬਾਨ ਨਾ ਔਲਦੀ ਹੈ।
ਡੰਗਰੇ ਨੀ ਡੰਗਰੇ ਨੀ, ਨੀ ਡੰਗਰੇ, ਨੀ ਡੰਗਰੇ, ਨੀ ਡੰਗਰੇ, ਨੀ ਡੰਗਰੇ, ਵੇਖ ਲੈ ਕਿੱਦਾਂ ਬੋਲ ਕੇ ਗਈ ਡੰਗਰੇ।
ਤੈਨੂੰ ਮੈਂ ਦੱਸਾਂ,
ਤੈਨੂੰ ਅਕਲ ਹੈਗੀ ਕਿ ਨਹੀਂ? ਆਹ ਨੀ ਤੈਨੂੰ ਅਕਲ ਆਉਣੀ, ਵੇਖ ਲੈ ਕਿੱਦਾਂ ਬੋਲ ਗਈ ਮੈਨੂੰ। ਜੇ ਤੇਰੇ ਵਰਗੀ ਨੂੰਹ ਨੇ ਮੇਰੇ ਨਾਲ ਕਿਤੇ ਸਹਿਮਤ ਨਾ ਰਹਿਣਾ ਹੋਵੇ ਤੇ
ਤੇ ਜੇ ਤੂੰ ਜੇ ਤੂੰ ਮੇਰੇ ਨਾਲ ਸਹਿਮਤ ਰਹਿੰਦੀ ਤੇ ਰੋਈ ਜਾ ਬੈਠੀ ਨੂੰ, ਮੈਂ ਤੈਨੂੰ ਰੋਂਦੀ ਨੂੰ ਕੀ ਕਰਾਂ?
ਗਾਂਹ ਜਾ ਕਿਤੇ ਏਦਾਂ ਮੈਨੂੰ ਲੜਾਉਂਦੀ।
ਰੋ ਬਹਿ ਕੇ ਇੱਥੇ ਆਪਣੇ ਜੰਮਣ ਵਾਲਿਆਂ ਨੂੰ।
ਉਰੇ ਆ ਜਰਾ। ਤੂੰ ਰੋਲਾ ਜੰਮਣ ਵਾਲਿਆਂ ਨੂੰ।